ਇੱਕ ਮਿੰਟ ਲੱਗ ਜਾਦਾ ਹੈ ਇਹ ਆਲੇ ਮੇਰੇ ਬੱਚੇ ਠੀਕ ਹੋ ਡਾਕਟਰ ਨੂੰ ਇੱਕ ਮਿੰਟ ਭਾਈ ਸਰ ਸਰ ਥੋੜਾ ਜਿਹਾ ਸਰ ਥੋੜਾ ਜਿਹਾ ਠੀਕ ਹੈ ਹੁਣ ਤੁਸੀਂ ਇੱਧਰ ਆ ਜਾਓ ਮੇਰੇ ਮਤਲਬ ਤੁਸੀਂ ਕੱਟਣਾ ਇਹ ਟੈਕ ਕਰੋ ਇਹ ਹੱਥ ਚਾਲੀ ਕਰ ਲਓ ਆਜੋ ਦੋ ਬੱਚੇ ਇਧਰ ਆ ਜੀ ਵਿੱਚ ਇਧਰ ਪਿਛਲੇ ਕਸੇ ਆ ਜੂਰੀ ਬੰਦੇ ਇਥੇ ਬਸ ਦੋ ਤੇ 25 ਤੇ ਹਰ ਪੰਜ ਆਜੋ ਹਰ ਜੀ ਦੇ ਪਾਜੋ ਆਜੋ ਇੱਕ ਬੇਟਾ ਹੋਰ ਆਜੋ ਤੁਹਾਡੇ ਕੋਲ ਕੰਮ ਨਹੀਂ ਜਿਹੜੇ ਕੁੜੀਆਂ ਹੱਥੋਂ ਬੇਟੇ ਹੱਥੋਂ ਹੁੰਦੇ ਹੁੰਦੇ ਨੇ ਅਸਕੇ ਰੱਖੋ ਕਸਕੇ ਕਸਕੇ ਰੋ ਆਹ ਬੇਟਾ 90 ਕੁੜੀਆਂ ਮੈਂ ਥੋੜੇ ਵੀਰੇ ਸਰ ਮਲਕੀਤ ਵੀਰੇ ਤੁਸੀਂ ਵੀ ਲੋਬੇਟਾ No.

ਮੈਂ ਤੁਹਾਨੂੰ ਬੋਲੇਗਾ ਸਾਰੇ ਉੱਤਰ ਹੀ ਫੈੜ ਆਉਂਦੀ ਹੈ ਚਲੋ ਤੁਸੀਂ ਪਰਲੇ ਜਾਓ ਹਾਂਜੀ ਵੀਰੇ ਪਰਲੇ ਜਾਣਾ ਚਲੋ ਚਲੋ ਉੱਥੇ ਖੜੋ ਆਜੋ ਆਜੋ ਬਿਲਕੁਲ ਆ ਜਾਓ ਬਟਨ ਇਹ ਆਹ ਫੜੋ ਫੜੋ ਕੀ ਸਰ ਬੈਕ ਹੋ ਥੋੜਾ ਜਿਹਾ ਸਰ ਬੋਰਡ ਦੇ ਅੱਗੇ ਨਾ ਹੋ ਜੀ ਚਲੋ ਜੀ ਹਟੋ ਬ੍ਰਦਰ ਕੈਮਰਾ ਬੈਕ ਕਰ ਲਓ ਪਲੀਜ਼ Ok, Donna. <laughs> e parte de comunidade nas universidades ਅੱਜ ਇੱਕ ਜੀਰਨ ਨੂੰ ਬਹੁਤ ਸਾਰੇ ਪਤਵੰਤੇ ਸਾਹਿਬਾਨ ਆ ਕੇ ਜਰਾ ਆ ਕੇ ਪੰਜਾਬ ਰਾਜ ਤੋਂ ਨਹੀਂ ਕਾਪੜਾ ਸਾਹਿਬ ਜੀ ਨਾ ਦੇ ਸਮੂਹ ਤੋਂ ਸਾਡੇ ਅደረ ਮੁੱਖ ਮਹਿਮਾਨ ਸਾਡੇ ਦੇ ਚੀਕ ਵਿੱਚ ਬਹੁਤ ਹੀ ਪਾਵਨ ਪਵਿੱਤਰ ਵਿਦਿਆਦੇਸ ਮੰਦਿਰ ਦੇ ਵਿੱਚ ਪਹੁੰਚੇ ਮੇਰੇ ਸਾਰੇ ਹੀ ਸਤਿਕਾਰਯੋਗ ਪਿਤਸਵਾਨ ਬਜ਼ੁਰਗ ਮੇਰੀਆਂ ਮਾਵਾ ਭੈਣਾ ਨੌਜਵਾਨ ਸਾਥੀ ਵੀਰ ਸਟੇਜ ਉੱਤੇ ਵਿਰਾਜਮਾਨ ਏਡੀਸੀ ਸਾਹਿਬ ਐਸਡੀਐਮ ਸਾਹਿਬ ਡੀਈਓ ਮੈਡਮ ਸਕੂਲ ਦੇ ਪ੍ਰਿੰਸੀਪਲ ਸਾਰੇ ਟੀਚਰਸ ਸਰਪੰਚ ਸਾਹਿਬ ਸਾਰੇ ਮੇਰੇ ਸਤਿਕਾਰਯੋਗ ਮੈਂਬਰ ਸਾਹਿਬਾਨ ਸਾਰੇ ਹੀ ਪਾਰਟੀ ਦੇ ਸਾਥੀਓ ਔਰ ਸਭ ਤੋਂ ਇੰਪੋਰਟੈਂਟ ਪਿਆਰੇ ਪਿਆਰੇ ਬੱਚਿਓ ਜਿਨ੍ਹਾਂ ਨੂੰ ਮਿਲਣ ਦੇ ਲਈ ਆਪਾਂ ਜਿੱਥੇ ਸਾਰੇ ਪਹੁੰਚਿਆ ਸਭ ਤੋਂ ਪਹਿਲਾਂ ਤਾਂ ਰੁਕੀ ਫਤਹਿ ਕਰੋ ਪ੍ਰਾਨ ਬੋਲੋ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਹਿ ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਬਹੁਤ-ਬਹੁਤ ਧੰਨਵਾਦ ਕਿ ਤੁਸੀਂ ਇੰਨਾ ਪਿਆਰ ਮਾਨ ਸਤਕਾਰ ਇਥੇ ਹਮੇਸ਼ਾ ਦੀ ਤਰ੍ਹਾਂ ਆਉਣ ਦੇ ਉੱਪਰ ਬਖਸ਼ਿਆ ਔਰ ਇਹ ਸਕੂਲ ਤਾਂ ਮੇਰੇ ਖਿਆਲ ਦੇ ਵਿੱਚ ਪੂਰੇ ਹਲਕੇ ਦੇ ਵਿੱਚੋਂ ਉਹ ਸਕੂਲ ਹੈ ਜਿੱਥੇ ਮੇਰੇ ਅੱਜ ਤੋਂ ਨਹੀਂ ਪਿਛਲੇ ਲੰਬੇ ਸਮੇਂ ਤੋਂ ਸਭ ਤੋਂ ਵੱਧ ਵਿਜ਼ਿਟਸ ਨੇ ਜਿਹੜੀਆਂ ਇਹ ਸਕੂਲ ਦੇ ਵਿੱਚ ਹੁੰਦੀਆਂ ਨੇ ਕਿਉਂਕਿ ਇੱਥੋਂ ਦਾ ਸਟਾਫ ਇੱਥੋਂ ਦੇ ਟੀਚਰਸ ਇੱਥੋਂ ਦੇ ਨਗਰ ਨਿਵਾਸੀ ਸਾਰੇ ਤੋਂ ਇੰਨਾ ਸਾਥ ਸਹਿਯੋਗ ਮਿਲਦਾ ਕਿ ਬੁਲਾਉਂਦੇ ਵੀ ਰਹਿੰਦੇ ਨੇ ਔਰ ਪਿੰਡ ਔਰ ਸਕੂਲ ਦੇ ਵਿੱਚ ਕੋਈ ਨਾ ਕੋਈ ਐਕਟੀਵਿਟੀ ਹੈ ਜਿਹੜੀ ਡਿਵੈਲਪਮੈਂਟ ਦੀ ਉਹ ਵੀ ਕਰਦੇ ਰਹਿੰਦੇ ਸੋ ਬਹੁਤ ਬਹੁਤ ਰੈਗੂਲਰ ਬੇਸਿਸ ਦੇ ਉੱਪਰ ਮੇਰਾ ਜਿਹੜਾ ਚੱਕਰ ਹੈ ਉਹ ਇੱਥੇ ਲੱਗਦਾ ਰਹਿੰਦਾ ਸਾਥੀਓ ਮੈਂ ਅੱਜ ਜੋ ਆਪਾਂ ਇਹ ਕਲਾਸਰੂਮ ਦੀ 9,55,000 ਰੁਪਏ ਦੇ ਨਾਲ ਸ਼ੁਰੂਆਤ ਕੀਤੀ ਹੈ ਜਿੱਥੇ ਤੁਹਾਨੂੰ ਸਾਰਿਆਂ ਨੂੰ ਮੁਬਾਰਕਾਂ ਨੇ ਉੱਥੇ ਮੈਂ ਮੰਨ ਕੇ ਚੱਲਦਾ ਕਿ ਜਿੱਥੇ ਇਹ ਸਾਡੀ ਆਪ ਦੀ ਜ਼ਿੰਮੇਵਾਰੀ ਬਣਦੀ ਹੈ ਸਰਕਾਰਾਂ ਦੀ ਜ਼ਿੰਮੇਵਾਰੀ ਬਣਦੀ ਹੈ ਉੱਥੇ ਹੀ ਪਿਛਲੇ ਸਮਿਆਂ ਦੇ ਵਿੱਚ ਪਿਛਲੀਆਂ ਸਰਕਾਰਾਂ ਇਹਨਾਂ ਜ਼ਿੰਮੇਵਾਰੀਆਂ ਤੋਂ ਮਗਰ ਹਟਦੀਆਂ ਗਈਆਂ ਜਿਸ ਦੀ ਵਜ੍ਹਾ ਕਰਕੇ ਜੋ ਪ੍ਰਾਈਵੇਟ ਸਕੂਲ ਨੇ ਉਹਨਾਂ ਦੀ ਉਹਨਾਂ ਦੀ ਗਿਣਤੀ ਔਰ ਉਹਨਾਂ ਦਾ ਪ੍ਰਭਾਵ ਹੈ ਜਿਹੜਾ ਦਬਾਵਾ ਜਿਹੜਾ ਬਹੁਤ ਵਧਾ ਗਿਆ ਦੁਨੀਆ ਦੇ ਕਿਸੇ ਮੁਲਕ ਨੂੰ ਤੁਸੀਂ ਸਟੱਡੀ ਕਰ ਲਓ ਚੱਕ ਕੇ ਦੇਖ ਲਓ ਉਹਨਾਂ ਮੁਲਕਾਂ ਨੇ ਹੀ ਤਰੱਕੀ ਕੀਤੀ ਹੈ ਜਿੱਥੋਂ ਦੀ ਜ਼ਿੰਮੇਵਾਰੀ ਪੜ੍ਹਾਈ ਦੀ ਜ਼ਿੰਮੇਵਾਰੀ ਬੱਚਿਆਂ ਨੂੰ ਬੱਚਿਆਂ ਦੇ ਉੱਪਰ ਸਮਾਂ ਲਾਉਣ ਦੀ ਪੈਸਾ ਲਾਉਣ ਦੀ ਮਿਹਨਤ ਲਾਉਣ ਦੀ ਜ਼ਿੰਮੇਵਾਰੀ ਜਿੰਨਾ ਸਰਕਾਰਾਂ ਨੇ ਆਪ ਚੱਕੀ ਹੈ ਉਹਨਾਂ ਨੇ ਹੀ ਤਰੱਕੀਆਂ ਕੀਤੀਆਂ ਨੇ ਅਮਰੀਕਾ ਦੇਖ ਲਓ ਯੂਰਪ ਦੇਖ ਲਓ ਤੇ ਅੱਜ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਪਿਛਲੇ 10 ਸਾਲਾਂ ਦੇ ਵਿੱਚ ਜਿੱਥੇ ਪਹਿਲਾਂ ਦਿੱਲੀ ਦੇ ਵਿੱਚ ਕੇਜਰੀਵਾਲ ਸਾਹਿਬ ਦੀ ਰਹਿਨਮਾਈ ਦੇ ਵਿੱਚ ਵੱਡੇ ਪੱਧਰ ਤੇ ਉੱਪਰ ਸਿੱਖਿਆ ਦੇ ਉੱਪਰ ਕੰਮ ਹੋਇਆ ਉੱਥੇ ਹੀ ਪਿਛਲੇ 3 ਸਾਲਾਂ ਤੋਂ ਪੰਜਾਬ ਦੇ ਵਿੱਚ ਵੀ ਮਾਨ ਸਭ ਦੀ ਅਗਵਾਈ ਦੇ ਵਿੱਚ ਕੰਮ ਚੱਲ ਰਿਹਾ ਹੈ ਔਰ ਉਹ ਸਕੂਲ ਜਿੱਥੇ ਬਹੁ ਗਿਣਤੀ ਸਕੂਲਾਂ ਦੇ ਵਿੱਚ ਕਿਤੇ ਬਾਉਂਡਰੀ ਵਾਲ ਨਹੀਂ ਸੀ ਕਿਤੇ ਕਲਾਸਰੂਮ ਨਹੀਂ ਸੀਗੇ ਕਿਤੇ ਲੈਬਾਰਟਰੀਜ਼ ਨਹੀਂ ਸੀਗੀਆਂ ਕਿਤੇ ਵਾਸ਼ਰੂਮ ਨਹੀਂ ਸੀਗੇ ਕਿਤੇ ਬੈਂਚ ਔਰ ਫਰਨੀਚਰ ਨਹੀਂ ਸੀਗਾ ਉਹ ਜ ਪੂਰਾ ਹੋ ਚੁੱਕਿਆ ਆਲਮੋਸਟ ਬਹੁਤ ਸਾਰੇ ਥਾਵਾਂ ਦੇ ਉੱਪਰ ਔਰ ਇਸੇ ਦੇ ਨਾਲ ਨਾਲ ਤਕਰੀਬਨ 450 ਦੇ ਕਰੀਬ ਪ੍ਰਿੰਸੀਪਲਜ਼ ਨੂੰ ਔਰ ਟੀਚਰਾਂ ਨੂੰ ਬਾਹਰਲੇ ਮੁਲਕਾਂ ਦੇ ਵਿੱਚ ਉਹਨਾਂ ਨੂੰ ਭੇਜ ਕੇ ਸਟੱਡੀ ਟੂਰ ਕਰਾ ਕੇ ਤਾਂ ਕਿ ਉਹਨਾਂ ਮੁਲਕਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਸਿੱਖਿਆ ਦਾ ਪ੍ਰਚਾਰ ਤੇ ਪ੍ਰਸਾਰ ਹੁੰਦਾ ਜੋ ਜੋ ਪੜਾਉਣ ਦਾ ਤਰੀਕਾ ਹੈ ਉਹ ਉਹ ਦਿਖਾਇਆ ਉਹਨਾਂ ਨੂੰ ਵਿਜ਼ਿਟਸ ਕਰਾਈਆਂ ਤੇ ਅੱਜ ਉਹ ਵੀ ਪੰਜਾਬ ਦੇ ਵਿੱਚ ਇੰਪਲੀਮੈਂਟ ਹੋ ਰਿਹਾ ਹੈ ਔਰ ਇਹਨਾਂ ਸਾਰੇ ਐਫਰਟਸ ਦੀ ਵਜ੍ਹਾ ਕਰਕੇ ਕੋਸ਼ਿਸ਼ਾਂ ਦੀ ਵਜ੍ਹਾ ਕਰਕੇ 9000 ਤੋਂ ਵੀ ਵੱਧ ਬੱਚੇ ਨੇ ਜਿਹੜੇ ਉਹ ਪਿਛਲੇ ਤਿੰਨ ਸਾਲਾਂ ਦੇ ਵਿੱਚ ਪ੍ਰਾਈਵੇਟ ਸਕੂਲਾਂ ਨੂੰ ਛੱਡ ਕੇ ਸਰਕਾਰੀ ਸਕੂਲਾਂ ਦੇ ਵਿੱਚ ਉਹ ਦਾਖਲਾ ਜਿਹੜਾ ਉਹ ਲੈ ਚੁੱਕੇ ਨੇ ਸੋ ਇਸ ਦੇ ਗੱਲ ਦੇ ਤੁਸੀਂ ਸਾਰੇ ਸਾਰੇ ਵਧਾਈ ਦੇ ਪਾਤਰੋ ਮੇਰੇ ਸਾਥੀਓ ਮੇਰੇ ਵੀਰੋ ਬਹੁਤਿਆ ਬਹੁਤਿਆ ਗੱਲਾਂ ਨਾ ਕਰਦਾ ਹੋਇਆ ਮੈਂ ਤਾਂ ਤੁਹਾਨੂੰ ਇਹੀ ਕਹੂੰਗਾ ਕਿ ਮੇਰਾ ਆਪਣਾ ਨਗਰ ਹੈ ਇਸ ਨਗਰ ਤੋਂ ਹਮੇਸ਼ਾ ਬਹੁਤ ਪਿਆਰ ਮਿਲਿਆ ਔਰ ਚਾਹੇ ਨਗਰ ਵਾਸਤੇ ਔਰ ਚਾਹੇ ਸਕੂਲ ਵਾਸਤੇ ਜੋ ਵੀ ਕੋਈ ਕਦੇ ਹੁਕਮ ਲੱਗੇ ਜਾਂ ਲੱਗੂਗਾ ਉਹ ਹਮੇਸ਼ਾ ਸਿਰ ਮੱਥੇ ਪ੍ਰਵਾਨ ਹੋਊਗਾ ਹੁਣ ਤੱਕ ਤਕਰੀਬਨ ਇੱਥੇ ਇਸ ਨਗਰ ਦੇ ਵਿੱਚ ਤਕਰੀਬਨ 3.5 ਕਰੋੜ ਤੋਂ ਵੱਧ ਦੀ ਗ੍ਰਾਂਟ ਹੈ ਜਿਹੜੀ ਉਹ ਆ ਚੁੱਕੀ ਹੈ ਦੋਨੋਂ ਸਕੂਲਾਂ ਦੇ ਵਿੱਚ ਪ੍ਰਾਇਮਰੀ ਦੇ ਸਕੈਂਡਰੀ ਦੇ ਵਿੱਚ 1 ਕਰੋੜ 20 ਲੱਖ ਦੀ ਪੰਚਾਇਤ ਘਰ ਲਈ 40 ਲੱਖ ਰੁਪਿਆ ਅੰਡਰਗਰਾਊਂਡ ਪਾਈਪਲਾਈਨ ਦੇ ਵਿੱਚ 94 ਲੱਖ ਰੁਪਿਆ ਇਹ ਆਲਰੇਡੀ ਹੈ ਜਿਹੜਾ ਫੰਡਸ ਆ ਚੁੱਕੇ ਨੇ ਹੋਰ ਇਸ ਤੋਂ ਇਲਾਵਾ ਮੈਂ ਪੰਚਾਇਤ ਨੂੰ ਵੀ ਕਹਿਣਾ ਚਾਹੂਗਾ ਸਕੂਲ ਨੂੰ ਵੀ ਕਹਿਣਾ ਚਾਹੂਗਾ ਕਿ ਕੋਈ ਵੀ ਡਿਵੈਲਪਮੈਂਟ ਦਾ ਕੰਮ ਹੋਵੇ ਜਿਸ ਦੀ ਅੱਜ ਲੋਕਾਂ ਨੂੰ ਪਿੰਡਨ ਵਾਲਿਆਂ ਨੂੰ ਲੋੜ ਹੈ ਉਦੋਂ ਸਾਨੂੰ ਹੁਕਮ ਕਰੋ ਇਹਨੂੰ ਜ਼ਿੰਮੇਵਾਰੀ ਸਮਝਦੇ ਹੋਏ ਇਹਨੂੰ ਪਹਿਦੇ ਆਧਾਰ ਤੇ ਕਰਾ ਕੇ ਦੇਵਾਂਗੇ ਸੋ ਬਹੁਤਾ ਸਮਾਂ ਨਾਲ ਲੈਂਦਾ ਹੋਇ ਇੱਕ ਵਾਰ ਫੇਰ ਤੋਂ ਤੁਹਾਡਾ ਸਾਰਿਆਂ ਦਾ ਦਿਲ ਦੀ ਕਰਾਈ ਚ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ